ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਗੱਲ ਕਰਨੀ ਆ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੀ। ਨਾ ਇੱਕ ਗੱਲ ਮੈਨੂੰ ਯਾਦ ਆਈ, ਇਹ ਵੀ ਗੱਲ gurdas maan ਸਾਹਿਬ ਜੀ ਦੇ ਮੂੰਹੋਂ ਹੀ ਸੁਣੀ ਹੋਈ ਆ ਉਹਨਾਂ ਦੀ ਇੱਕ ਸਟੇਜ ਦੇ ਉੱਤੋਂ। ਉਹ ਗੱਲ ਕਿਹੜੀ ਹੈ? ਸਾਈਂ ਲਾਡੀ ਸ਼ਾਹ ਸਰਕਾਰ ਅਕਸਰ ਕਹਿੰਦੇ ਇਹ ਗੱਲ ਕਰਦੇ ਹੁੰਦੇ ਸੀ ਕਿ ਚਾਰਾਂ ਦੇ ਮੂਹਰੇ ਦੁਨੀਆ ਦੀਆਂ ਸਾਰੀਆਂ ਕਿਤਾਬਾਂ ਫੇਲ ਨੇ। ਉਹ ਚਾਰ ਕਿਹੜੇ ਨੇ ਕਿ ਇਹਨਾਂ ਚਾਰਾਂ ਦੇ ਮੂਹਰੇ ਦੁਨੀਆ ਦੀਆਂ ਸਾਰੀਆਂ ਕਿਤਾਬਾਂ ਫੇਲ ਨੇ? ਉਹ ਚਾਰ ਮਾਨ ਸਾਹਿਬ ਕਹਿੰਦੇ ਨੇ ਕਿ ਸਾਈਂ ਜੀ ਦੱਸਦੇ ਹੁੰਦੇ ਸੀ nakodar, ਫਿਲੌਰ, ਮੰਢਾਲੀ ਤੇ ਰੁੜਕਾ। nakodar, ਫਿਲੌਰ, ਮੰਢਾਲੀ ਤੇ ਰੁੜਕਾ, ਇਹਨਾਂ ਚਾਰਾਂ ਦੇ ਮੂਹਰੇ ਕਹਿੰਦੇ ਦੁਨੀਆ ਦੀਆਂ ਸਾਰੀਆਂ ਕਿਤਾਬਾਂ ਫੇਲ ਨੇ। ਤੇ ਜੇ ਸਾਈਂ ਲਾਡੀ ਸ਼ਾਹ ਸਰਕਾਰ ਨੇ ਏਡੀ ਵੱਡੀ ਗੱਲ ਕਹੀ ਆ, ਇਹ ਬਿਨਾਂ ਗੱਲ ਤੋਂ ਤਾਂ ਨਹੀਂ ਕਹੀ ਹੋਣੀ, ਉਹਨਾਂ ਦੀ ਗੱਲ ਦਾ ਕੋਈ ਨਾ ਕੋਈ ਮਤਲਬ ਤਾਂ ਜ਼ਰੂਰ ਹੋਣਾ ਆ। ਸੋ ਜਿਹੜੇ ਵੀ ਲੋਕ ਨੇ, ਜਿੰਨੇ ਵੀ ਪੀਰਾਂ ਫਕੀਰਾਂ ਨੂੰ ਮੰਨਣ ਵਾਲੇ ਨੇ, ਜ਼ਰੂਰ ਜਦੋਂ ਵੀ ਤੁਹਾਡਾ ਟਾਈਮ ਲੱਗਦਾ ਆ, ਫਿਲੌਰ ਜਾਓ, nakodar ਜਾਓ, ਮੰਢਾਲੀ ਜਾਓ, ਰੁੜਕੇ ਜਾਓ, ਜਿੱਥੇ ਵੀ ਜਦੋਂ ਵੀ ਤੁਹਾਡਾ ਟਾਈਮ ਲੱਗਦਾ ਜ਼ਰੂਰ ਜਾ ਕੇ ਸਲਾਮ ਕਰਕੇ ਆਓ, ਦਰਸ਼ਨ ਦੀਦਾਰ ਕਰਕੇ ਆਓ, ਤਾਂ ਕਿ ਤੁਹਾਡੀ ਰੂਹ ਨੂੰ ਸਕੂਨ ਮਿਲੇ। ਕੁਛ ਮੰਗਣ ਨਹੀਂ ਜਾਣਾ, ਸਿਰਫ ਦਰਸ਼ਨ ਕਰਨ ਜਾਣਾ। ਸੋ ਵੀਡੀਓ ਨੂੰ ਬਹੁਤ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਇਹ ਗੱਲ ਸਾਰਿਆਂ ਨੂੰ ਪਤਾ ਲੱਗੇ ਜਿਨ੍ਹਾਂ ਨੂੰ ਨਹੀਂ ਸੀ ਪਤਾ। jai sai ji ਦੀ।